ਤਰਨ ਤਾਰਨ ਦੇ ਮੁਹੱਲਾ ਜਸਵੰਤ ਸਿੰਘ ਦੀ ਗਲੀ ਸ਼ਰਮਾ ਵਾਲੀ 'ਚ ਦਰਮਿਆਨੀ ਰਾਤ ਨੂੰ ਲੋਕਾਂ ਵਿੱਚ ਹਫੜਾ ਦਫੜੀ ਮੱਚ ਗਈ, ਜਦ ਗੁੰਡਾਗਰਦੀ ਕਰਨ ਵਾਲਿਆਂ ਦੇ ਕੁਝ ਵਿਅਕਤੀਆਂ ਨੇ ਇੱਕ ਘਰ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਨ੍ਹਾਂ ਤੇ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਰੋੜਿਆਂ ਨਾਲ ਹਮਲਾ ਕਰਕੇ ਇੱਕ ਨੌਜਵਾਨ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਗੁੰਡਾਗਰਦੀ ਦਾ ਇਹ ਨਾਚ ਜਿੰਨਾ ਚਿਰ ਸਮਾਂ ਵੀ ਗਲੀ 'ਚ ਚੱਲਦਾ ਰਿਹਾ, ਉਨੀ ਦੇਰ ਆਸ-ਪਾਸ ਰਹਿੰਦੇ ਘਰਾਂ ਦੇ ਲੋਕਾਂ ਦੇ ਸਾਹ ਸੁੱਕੇ ਹੀ ਰਹਿ ਗਏ। ਇਸ ਗੁੰਡਾਗਰਦੀ ਦੇ ਨਾਚ ਦਾ ਇਹ ਕਰੇਡਿਟ ਅਗਰ ਜਾਂਦਾ ਹੈ ਤਾਂ ਉਹ ਸਿਰਫ ਤਰਨ ਤਾਰਨ ਦੀ ਪੁਲਿਸ ਨੂੰ, ਜਿਨ੍ਹਾਂ ਕੋਲ ਗੁੰਡਾਗਰਦੀ ਕਰਨ ਵਾਲਿਆਂ ਨੂੰ ਨੱਥ ਪਾਉਣ ਦੀ ਬਜਾਏ ਲੋਕਾਂ ਤੇ ਹੋ ਰਹੇ ਹਮਲਿਆਂ ਦਾ ਸੁਆਦ ਚੱਕ ਰਹੀ ਹੈ। ਤਰਨ ਤਾਰਨ ਤੋਂ ਅਮਨ।
ਇਕਬਾਲ ਸਿੰਘ ਆ ਤੇ ਆ ਇਹਨਾਂ ਜਿਹੜੇ ਮੁੰਡਿਆਂ ਨੇ ਮੇਰੀ ਰਾਤੀ ਗੱਲਬਾਤ ਹੋਈ ਨਾ, ਇਹਨਾਂ ਇਹ ਪੁਰਾਣੀ ਰੰਜਿਸ਼ ਸੀ ਇਹਨਾਂ ਦੇ ਨਾਲ ਤੇ ਉਹ ਮੇਰਾ ਰਾਜੀਨਾਮਾ ਹੋ ਗਿਆ ਸੀ ਤੇ ਮੈਂ ਨਾ ਘਰ ਦੇ ਬਾਹਰ ਖਲੋਤਾ ਪਿਆ, ਫੋਨ ਤੇ ਗੱਲ ਕਰਨ ਦਿਆ ਸੀ। ਇਹ ਉਧਰੋਂ ਨਾ 10-15 ਜਣੇ ਨਾ ਮੇਰੇ ਤੇ ਨਾ ਹਮਲਾ ਕਰਤਾ ਇਹਨਾਂ ਨੇ ਤੇ ਵਿੱਚੋਂ ਇੱਕ ਦੋ ਤਿੰਨਾਂ ਨੇ ਮੇਰੇ ਦਾਤਰ ਮਾਰੇ ਆ। ਇੱਕ ਦਾ ਨਾਂ ਬੱਤਾ ਵਾ ਤੇ ਇੱਕ ਦਾ ਨਾਂ ਹੈਗਾ ਵਾ ਉਹ ਹੈਂਡਲ ਤੇ ਇੱਕ ਦਾ ਨਾਂ ਹੈਗਾ ਕਾਲੀ ਤੇ ਬਾਕੀਆਂ ਨੇ ਪਛਾਤੇ। ਇਹਨਾਂ ਜਦੋਂ ਮਾਰਿਆ, ਬਾਅਦ 'ਚੋਂ ਮੈਨੂੰ ਪਤਾ ਨਹੀਂ ਲੱਗਾ ਮੈਨੂੰ ਕੀ ਹੋਇਆ। ਜਦੋਂ ਇਹਨਾਂ ਨੇ ਮਾਰਤੇ ਸੀ, ਬਾਅਦ 'ਚੋਂ ਮੈਨੂੰ ਪਤਾ ਨਹੀਂ ਲੱਗਾ, ਮੈਂ ਬੇਹੋਸ਼ ਹੋ ਕੇ ਡਿੱਗ ਪਿਆ ਹਾਂ।
ਕਿੱਥੇ ਤੁਹਾਡੇ ਤੇ ਹਮਲਾ ਕਿੱਥੇ ਕੀਤਾ ਉਹਨੇ?
ਇਹ ਮੇਰੇ ਘਰ ਲਾਗੇ ਜਸਵੰਤ ਸਿੰਘ ਮਹੱਲਾ, ਗਲੀ ਸ਼ਰਮੇ ਵਾਲੀ 'ਚ।
ਮੁੰਡਾ ਆਉਂਦਾ ਭਾਜੀ ਬਾਜ਼ਾਰੋਂ, ਫੋਨ ਤੇ ਗੱਲ ਕਰਦਾ ਆਉਂਦਿਆ ਸੀਗਾ ਤੇ ਉਹ ਮੁੰਡਾ ਮਗਰੋਂ ਆਇਆ ਵਾ ਤੇ ਉਹ ਆਉਂਦਾ ਹੀ ਇਹਨੂੰ ਪੈ ਗਿਆ ਮੁੰਡੇ ਸਾਡੇ ਨੂੰ। ਸਾਨੂੰ ਨਹੀਂ ਪਤਾ ਲੱਗਾ ਬਾਹਰ ਕੀ ਹੋਇਆ ਵਾ। ਗਲੀ ਤੱਕ ਅੰਦਰ ਆ ਗਿਆ, ਨਾਲ ਮੁੰਡੇ ਲੈ ਕੇ ਆ ਗਿਆ ਤੇ ਆ ਕੇ ਨਾ ਹਮਲਾ ਕਰਤਾ। ਉਹਨਾਂ ਕੋਲ ਕਿਰਪਾਨਾਂ ਵਾ, ਦਾਤਰ ਆ ਤੇ ਇੱਟਾਂ ਰੋੜੇ ਚਲਾਏ ਉਹਨਾਂ ਨੇ ਆ ਕੇ।
ਕਿੰਨੇ?
15-20 ਜਣੇ ਸੀਗੇ।
ਅੱਛਾ, ਕੋਈ ਫੜਿਆ ਵੀ ਬੰਦਾ?
ਫੜਿਆ, ਇੱਕ ਮੁੰਡਾ ਫੜਿਆ ਸੀਗਾ, ਉਹਨੂੰ ਪੁਲਿਸ ਲੈ ਗਈ ਆ।
ਤੇ ਕੀ ਉਹਨੇ ਨਾਂ ਨੂੰ ਦੱਸਿਆ ਕੋਈ?
ਨਾ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਦੱਸੇ ਆ। ਉਹ ਮੁੰਡੇ 15-20 ਸੀਗੇ, ਉਹਨਾਂ ਨੇ ਆਉਂਦਾ ਇੱਟਾਂ ਰੋੜੇ ਚਲਾਉਣ ਕਹਿੰਦੇ ਸਾਨੂੰ ਸਾਡੇ ਪਰਿਵਾਰ ਨੂੰ ਪੈ ਗਏ, ਮੁੰਡੇ ਵੱਡੇ ਨੂੰ ਵੀ, ਤੇ ਦਾਤਰ ਮਾਰਿਆ, ਕਿਰਪਾਨ ਮਾਰੀ। ਅਸੀਂ ਇਹ ਮੰਗ ਕੀਤੀ ਵੀ ਸਾਨੂੰ ਉਹਨਾਂ ਤੋਂ ਖਤਰਾ ਵਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸਾਡੇ ਮੁੰਡੇ ਬਾਹਰ ਅੰਦਰ ਫਿਰਦੇ ਆ, ਉਹ ਜੋ ਮਰਜ਼ੀ ਕਰ ਸਕਦੇ, ਸਾਨੂੰ ਧਮਕੀਆਂ ਦਿੰਦੇ ਆ।
ਆਹ ਬਲੱਡ ਡੁੱਲਾ ਘਰ ਚ ਕਿਹਦਾ ਹੈ ਖੂਨ ਜਿਹੜਾ?
ਬਲੱਡ ਉਹ ਸਾਡੇ ਮੁੰਡੇ ਦਾ ਜਿਹਤੇ ਹਮਲਾ ਕੀਤਾ ਉਹਨਾਂ ਨੇ ਆ ਕੇ। ਸਾਡਾ ਮੁੰਡਾ ਰਾਤ ਦਾ ਦਾਖਲ ਆ, ਉਹ ਸ਼ਰੇਆਮ ਖੁੱਲ੍ਹੇ ਤੁਰੇ ਫਿਰਦੇ ਆ। ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਅਜੇ ਉਹਨਾਂ ਦੇ ਮੈਡੀਕਲ ਰਿਪੋਰਟਸ ਨਹੀਂ ਆਈਆਂ, ਐਮਐਲਆਰ ਆਉਂਦੀਆਂ, ਫਿਰ ਉਹਦੇ ਮੁਤਾਬਕ ਜਿਹੜੀ ਉਹਦੇ ਬਣਦੀ ਕਾਰਵਾਈ ਉਹ ਕਰ ਦਿੰਦੇ ਆ। ਕੇਸ ਰਜਿਸਟਰ ਹੋਊਗਾ, ਜੋ ਜੋ ਸਟੇਟਮੈਂਟਸ ਲਿਖਾਉਣਗੇ ਜਾਂ ਜੋ ਜੋ ਐਮਐਲਆਰ ਹੋਣਗੀਆਂ, ਉਹਦੇ ਮੁਤਾਬਕ ਫਰਦਰ ਕਾਰਵਾਈ ਹੋਊਗੀ।
ਸਰ, ਇੱਕ ਤੇ ਉਹ ਇੱਕ ਨੂੰ ਮਿਲਿਆ ਸੀ ਜਿੱਥੇ ਵੀ ਆਪਣਾ ਲੜਾਈ ਹੋਈ ਆ, ਉੱਥੇ ਪੁਲਿਸ ਮੌਕੇ ਤੇ ਪਹੁੰਚੀ ਆ, ਬੰਦੇ ਅਰੈਸਟ ਕੀਤੇ, ਪਰ ਰਾਤ ਉਹਨਾਂ ਨੂੰ ਛੱਡ ਦਿੱਤਾ ਗਿਆ। ਇਹ ਐਸੀ ਕੀ ਸਰ ਵਜ੍ਹਾ ਹੋ ਗਈ?
ਨਹੀਂ, ਅਰੈਸਟ ਨਹੀਂ ਕੀਤਾ, ਉਹ ਤੇ ਲੜਾਈ ਨੂੰ ਹਟਾਇਆ ਹੈ ਉਹਨਾਂ ਨੇ। ਜਿਹੜੇ ਬੇਸਿਕਲੀ ਤੇ ਦੋ ਹੀ ਬੰਦੇ ਇੰਜਰਡ ਆ, ਜਿਹੜੇ ਇੱਕ ਦੂਜੇ ਦੇ ਖਿਲਾਫ ਇਹਨਾਂ ਦੀਆਂ ਬ੍ਰਿਕ ਬੈਟਿੰਗ ਸੱਟਾਂ ਲੱਗੀਆਂ, ਇੱਟਾਂ ਇੱਕ ਦੂਜੇ ਨੂੰ ਇੱਟਾਂ ਰੋੜੇ ਚਲਾਏ ਉਹਨਾਂ ਨੇ, ਉਹਦੇ 'ਚ ਸੱਟਾਂ ਲੱਗੀਆਂ। ਬਾਕੀ ਜਦੋਂ ਸਪੌਟ ਤੇ ਪੁਲਿਸ ਜਾਂਦੀ ਆ, ਜਦੋਂ ਜੱਜਮੈਂਟ ਕਰਦੀ ਆ ਆਪਣੀ, ਉਸ ਤੋਂ ਬਾਅਦ ਜੋ ਜੋ ਫੈਕਟਸ ਆ ਉਹਦੇ ਮੁਤਾਬਕ ਹੀ ਕਾਰਵਾਈ ਹੋਣੀ ਹੈ ਨਾ। ਜੇ ਐਫਆਈਆਰ ਦਰਜ ਹੋਊਗੀ ਤੇ ਜਿਹੜੇ ਜਿਹੜੇ ਮੇਨ ਦੋਸ਼ੀ ਹੋਣਗੇ, ਸਾਰੇ ਅੰਦਰ ਜਾਣਗੇ।
ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ADM news ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।